ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਸੇਜ ਬਹੁਤ ਜ਼ਰੂਰੀ ਆ, ਮੈਨੂੰ ਪਤਾ ਤੁਸੀਂ ਸ਼ੇਅਰ ਵੀ ਕਰ ਦੇਣਾ ਵਾ ਤੇ ਤੁਸੀਂ ਜਿਹੜਾ ਵਾ ਉਹ ਸੁਣ ਵੀ ਲੈਣਾ ਵਾ। ਸੋ ਬੇਨਤੀ ਹੈ ਕਿ ਆਪ ਸਭ ਨੂੰ ਲੁਧਿਆਣਾ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਰੱਖਿਆ ਗਿਆ ਸੀ, ਜਿਹਦੇ ਸਬੰਧ ਵਿੱਚ ਅਲੱਗ-ਅਲੱਗ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਸਾਡਾ ਵਾਲਮੀਕ ਸਮਾਜ, ਸਾਡਾ ਰਵਿਦਾਸੀਆ ਸਮਾਜ, ਮੂਲ ਨਿਵਾਸੀਆ ਤੇ ਜਾਂ ਸਾਡੇ ਜਿੰਨੇ ਵੀ ਹੋਰ ਭੈਣ ਭਰਾ ਸਾਡੇ ਮਜ਼ਦੂਰ ਯੂਨੀਅਨ ਸਾਰੇ ਪਹੁੰਚੇ ਸੀ। ਉਹ ਅੱਜ ਇੱਥੇ ਇਕੱਤਰ ਹੋਏ ਸੀ ਤੇ ਅੱਜ ਇੱਕ ਸਿੱਟਾ ਕੱਢਿਆ ਗਿਆ। 28 ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਹੈ, ਜਿਹਦੇ ਵਿੱਚ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਸੰਪਰਦਾਵਾਂ ਨੇ, ਇੱਕ ਫੋਨ ਬੜਾ ਕਰਨ ਡਿਆ ਵਿੱਚ ਬੰਦਾ, ਇਹਨਾਂ ਨੇ ਇੱਕ 16 ਤਰੀਕ ਤੱਕ ਜੇਕਰ ਲੁਧਿਆਣਾ ਦੇ ਪ੍ਰਸ਼ਾਸਨ ਨੇ ਉਹ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ, 16 ਫਰਵਰੀ ਤੱਕ ਜੇਕਰ ਲੁਧਿਆਣਾ ਦੇ ਪ੍ਰਸ਼ਾਸਨ ਨੇ ਉਹਨਾਂ ਦੇ ਤੇ ਉਹ ਜਿਹੜਾ ਵਾ ਨਾ ਕੀਤੀ ਤਾਂ ਪੂਰੀਆਂ ਹੀ ਜਥੇਬੰਦੀਆਂ, ਨਿਹੰਗ ਸਿੰਘ ਸੰਪਰਦਾਵਾਂ, ਜਿੰਨੀਆਂ ਵੀ ਰੰਗਰੇਟਾ ਜਥੇਬੰਦੀਆਂ, ਮਜ਼੍ਹਬੀ ਸਿੱਖ ਸਮਾਜ, ਵਾਲਮੀਕ ਸਮਾਜ, ਰਵਿਦਾਸੀਆ ਸਮਾਜ, ਸਤਿਕਾਰ ਸਾਡਾ ਯੋਗ ਮੂਲ ਨਿਵਾਸੀਆ, ਜਿੰਨਾ ਵੀ ਸਮਾਜ ਆ ਸਾਰਾ ਇਕੱਤਰ ਹੋ ਕੇ 16 ਫਰਵਰੀ ਤੱਕ ਜੇ ਕਾਰਵਾਈ ਨਾ ਕੀਤੀ ਤਾਂ ਇਹ ਜਿੰਨੀਆਂ ਜਥੇਬੰਦੀਆਂ ਵਾ ਸਾਰੀਆਂ ਹੀ ਲੁਧਿਆਣਾ ਪੁਲਿਸ ਕਮਿਸ਼ਨਰ ਦਾ ਜਿਹੜਾ ਵਾ ਉਹ ਬਾਹਰ ਘਿਰਾਓ ਕਰਨਗੇ ਤੇ ਪੱਕੇ ਮੋਰਚੇ ਲਾਏ ਜਾਣਗੇ। ਸੋ ਜਿਹੜੇ ਬਾਹਰ ਬੈਠੇ ਜਿੰਨੇ ਵੀ ਇਹ ਲੋਕ ਨੇ ਉਹਨਾਂ ਦੇ ਉੱਪਰ ਤੇ ਪੰਜਾਬ 'ਚ ਰਹਿੰਦੇ ਜਿਹੜੇ ਨਾਲ ਦੇ ਇਹਨਾਂ ਦੇ, ਚਾਹੇ ਉਹ ਕਥਾਵਾਚਕ ਆ, ਚਾਹੇ ਉਹ ਕੋਈ ਵੀ ਆ, ਉਹਨਾਂ ਦੇ ਉੱਪਰ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਇਹ ਜਿਹੜਾ ਵਾ ਪੱਕਾ ਮੋਰਚਾ ਜਿਹੜਾ ਵਾ ਇਹ ਲਾਇਆ ਜਾਵੇ। ਪ੍ਰਸ਼ਾਸਨ ਤੱਕ ਇਹ ਸਾਡੀ ਵੀਡੀਓ ਪਹੁੰਚਾ ਦਿਓ ਤੇ ਕਿਰਪਾ ਕਰਕੇ ਇਹ ਆਮ ਜਨਤਾ ਤੱਕ ਵੀ ਪਹੁੰਚਾ ਦਿਓ ਕਿ ਹੁਣ ਨਾ ਗਾਲ ਕਿਸੇ ਧੀ ਭੈਣ ਨੂੰ ਕੱਢਣੀ ਹੈ ਤੇ ਜੇ ਕੋਈ ਕੱਢਦਾ ਵੀ ਆ ਤਾਂ ਉਹਨੂੰ ਇਸੇ ਤਰ੍ਹਾਂ ਆਪਾਂ ਜਿਹੜਾ ਹੁਣ ਤੁੰਨਣਾ ਹੈ, ਜੋ ਮਰਜ਼ੀ ਹੋ ਜੇ। ਇਹ ਸਾਰੇ ਹੀ ਸਮਾਜ ਦਾ ਅੱਜ ਤੁਸੀਂ ਦੇਖੋ ਸਾਡੇ ਸਤਿਕਾਰਯੋਗ ਬਲਬੀਰ ਸਿੰਘ ਚੀਮਾ ਜੀ ਬੈਠੇ ਨੇ, 11 ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਨੇ ਤੇ ਆ ਬਾਕੀ ਸਿੱਖ ਸੰਗਤਾਂ ਤੁਹਾਨੂੰ ਵਿਖਾ ਦਿਆਂ ਸਾਰਾ ਕਿ ਸਾਰਾ ਜਿੰਨਾ ਵੀ ਸਮਾਜ ਸਾਡਾ ਇਹ ਸਾਰਾ ਬੈਠਾ ਹੋਇਆ ਵਾ। ਇਹਨਾਂ ਨੇ ਅੱਜ ਇੱਕ ਮਤਾ ਪਾਇਆ, 28 ਮੈਂਬਰੀ ਕਮੇਟੀ ਬਣ ਗਈ ਹੈ। ਬਾਬਾ ਸੁਖਦੀਪ ਸਿੰਘ ਜੀ ਬੈਠੇ ਨੇ, ਹੋਰ ਵੀ ਸਾਰੇ ਧੀਮਾਨ ਸਾਹਿਬ ਬੈਠੇ ਹੋਏ ਨੇ। ਇਸੇ ਤਰ੍ਹਾਂ ਸਾਰੇ ਸਮਾਜ ਦੇ ਲੋਕ ਇੱਥੇ ਇਕੱਤਰ ਹੋ ਕੇ ਇਹਨਾਂ ਨੇ ਅੱਜ ਐਲਾਨ ਕਰ ਦਿੱਤਾ ਕਿ ਜੇਕਰ 16 ਫਰਵਰੀ ਤੱਕ ਇਹਨਾਂ ਦੇ ਉੱਪਰ ਕਾਰਵਾਈ ਨਹੀਂ ਹੁੰਦੀ ਤੇ ਪੂਰਾ ਇਹ ਮਜ਼੍ਹਬੀ ਸਿੱਖ ਵਾਲਮੀਕ ਸਮਾਜ, ਰਵਿਦਾਸੀਆ ਸਮਾਜ ਆਪਣੀਆਂ ਧੀਆਂ ਭੈਣਾਂ ਦਾ ਜਿਹੜਾ ਇਹ ਲੋਕ ਸਾਡੀਆਂ ਧੀਆਂ ਭੈਣਾਂ ਨੂੰ ਬੇਇੱਜ਼ਤ ਕਰਦੇ ਨੇ, ਉਹਨਾਂ ਦਾ ਹੁਣ ਘਿਰਾਓ ਕਰਾਂਗੇ ਤੇ ਉਹਨਾਂ ਤੇ ਬਣਦੀ ਕਾਰਵਾਈ ਵੀ ਕਰਵਾਵਾਂਗੇ। ਜੇਕਰ ਪ੍ਰਸ਼ਾਸਨ ਨਹੀਂ ਸੁਣਦਾ ਤੇ ਇਹ ਉਹਨਾਂ ਨੂੰ ਜਵਾਬ ਦੇਣਾ ਹੀ ਪਵੇਗਾ। ਸੋ ਇੰਨਾ ਕੁ ਮੈਸੇਜ ਸਾਡਾ ਕਿਰਪਾ ਕਰਕੇ ਸ਼ੇਅਰ ਕਰ ਦਿਓ। ਇੰਨੀਆਂ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।